ਪੇਸ਼ ਕਰਾਂਗੇ।
ਹੁਣ ਤੁਹਾਨੂੰ ਨਵਾਂ ਮਾਡਲ ਸੁਣਾਉਣਾ।
ਹਾਂ, ਆਉਣ ਦਿਓ।
ਹੋ ਸਾਰਾ ਦਿਨ ਫੋਨ ਉੱਤੇ ਝੂਠ ਬੋਲਦੀ ਨੀ, ਲੀਡਰਾਂ ਦੀ ਕਾਰ ਵਾਂਗੂ ਲੰਘੇ ਕੋਲ ਦੀ। ਸਾਰਾ ਦਿਨ ਫੋਨ ਉੱਤੇ ਝੂਠ ਬੋਲਦੀ ਨੀ, ਲੀਡਰਾਂ ਦੀ ਕਾਰ ਵਾਂਗੂ ਲੰਘੇ ਕੋਲ ਦੀ। ਕਾਲੇ ਨਾਗ ਵਾਂਗੂ ਸੋਹਣੀਏ ਨੀ ਡੱਸ ਦੇਵਾਂਗੇ। ਹੋ ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਹੋ ਰੱਬ ਨਾਲ ਨੀ ਮਾਰੇ ਅਸੀਂ ਨਹੀਂ ਓ ਮਰਦੇ, ਵੈਰੀਆਂ ਦੇ ਕਦੇ ਨਾ ਡਰਾਇਆ ਡਰਦੇ। ਰੱਬ ਨਾਲ ਨੀ ਮਾਰੇ ਅਸੀਂ ਨਹੀਂ ਓ ਮਰਦੇ, ਵੈਰੀਆਂ ਦੇ ਕਦੇ ਨਾ ਡਰਾਇਆ ਡਰਦੇ। ਇੱਕ ਵਾਰੀ ਜਾਨੇ ਮੇਰੀ ਜਾਨ ਮੰਗ ਲੈ ਨੀ, ਦਿਲ ਕੱਢ ਕੇ ਤਲੀ ਦੇ ਉੱਤੇ ਰੱਖ ਦੇਵਾਂਗੇ। ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਹੋ ਮਾਪਿਆਂ ਦੀ ਪੱਗ ਪੈਰਾਂ ਵਿੱਚ ਰੋਲ ਗਈ, ਭਾਈਆਂ ਦੀਆਂ ਪਿੰਡ 'ਚ ਪਵਾਈਆਂ ਨੀਵੀਆਂ। ਮਾਪਿਆਂ ਦੀ ਪੱਗ ਪੈਰਾਂ ਵਿੱਚ ਰੋਲ ਗਈ, ਭਾਈਆਂ ਦੀਆਂ ਪਿੰਡ 'ਚ ਪਵਾਈਆਂ ਨੀਵੀਆਂ। ਤੈਨੂੰ ਸੋਹਣੀਏ ਆਏ ਨੀ ਕੜੇ ਦੇ ਉੱਤੇ ਚੱਕ ਦੇਵਾਂਗੇ। ਹੋ ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ।
ਫੱਟੇ ਚੱਕ ਦੇਵਾਂਗੇ। ਆਉਣ ਦਿਓ।
ਫੱਟੇ ਚੱਕ ਦੇਵਾਂਗੇ।
ਇੱਕ ਹੋਰ ਝੂਨਾ ਜਿਹੜਾ ਹੁਣ ਮੀਂਹ ਨੇ ਕਰਿਆ ਕਿ ਝੂਨਾ। ਹੋ ਕੀ ਕੀ ਤੈਨੂੰ ਦੱਸਾਂ ਮੈਂ ਆਪਣੀ ਦਰਦ ਕਹਾਣੀ ਨੀ।